ਆਹੀ ਉਹ ਸਥਾਨ ਹੈ ਜੀ ਜਿੱਥੇ ਕਿ ਸਰਸਾ ਨਦੀ ਦਾ ਕੰਢਾ ਵੀ ਬਿਲਕੁਲ ਨਾਲ ਹੀ ਹੈ ਨਾ। ਇਸੇ ਸਥਾਨ ਦੇ ਉੱਤੇ ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਮਾਤਾ ਗੁਜਰੀ ਜੀ ਦੇ ਨਾਲ ਪਰਿਵਾਰ ਵਿਛੋੜਾ ਆ ਜਾਂਦਾ, ਛੋਟੇ ਸਾਹਿਬਜ਼ਾਦਿਆਂ ਦੇ ਨਾਲ ਹਨਾ, ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਜੀ ਨਾਲ ਹਨਾ। ਸੱਤ ਪੋਹ ਨੂੰ ਵਿਛੋੜਾ ਮਤਲਬ ਕਿ ਪੈ ਜਾਂਦਾ ਵਾ ਜੀ। ਉਸ ਤੋਂ ਬਾਅਦ ਕਦੇ ਵੀ ਮਿਲਾਪ ਨਹੀਂ ਹੋਇਆ ਗੁਰੂ ਪਾਤਸ਼ਾਹ ਦਾ ਆਪਣੇ ਪਰਿਵਾਰ ਦੇ ਨਾਲ ਹਨਾ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ Safar e shahadat ਦੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਜਿਹੜੀ ਵੀਡੀਓ ਆਪਣੀ ਹੈਗੀ ਆ ਜੀ Gurudwara Parivar Vichoda Sahib ਹੈ ਨਾ, ਜਿਹੜਾ ਕਿ ਧੰਨ ਧੰਨ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਨਾ ਪਰਿਵਾਰ ਵਿਛੋੜਾ ਹੋਇਆ ਸੀ। ਸਰਸਾ ਨਦੀ ਦੇ ਕੰਢੇ ਦੀ ਆਪਾਂ ਖੜੇ ਹਾਂ ਨਾ, 100-150 ਮੀਟਰ ਦੇ ਉੱਤੇ Gurudwara Parivar Vichoda Sahib ਹੈਗਾ। ਆਪਾਂ ਹੁਣ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ ਤੇ ਨਾਲ ਦੀ ਨਾਲ ਹੀ ਜਿਹੜਾ ਕਿ ਗੁਰਦੁਆਰਾ ਸਾਹਿਬ ਜੀ ਦਾ ਜਿਹੜਾ ਇਤਿਹਾਸ ਆ ਉਹ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ। ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦੇਣਾ ਹਨਾ, ਚੈਨਲ ਨਾਲ ਨਵੇਂ ਜੁੜੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਕਿਹੜੇ ਰਾਹ ਤੋਂ ਆਪਾਂ ਹੋ ਕੇ ਆਏ ਆ ਜੀ, ਦੇਖੋ ਜਿਹੜਾ ਰੋਪੜ ਸ਼ਹਿਰ ਹੈਗਾ, ਰੋਪੜ ਸ਼ਹਿਰ ਤੋਂ ਜਿਹੜਾ ਕਿ ਅਨੰਦਪੁਰ ਸਾਹਿਬ ਨੂੰ ਸਿੱਧੀ ਰੋਡ ਜਾਂਦੀ ਆ, ਉਸੇ ਰੋਡ ਦੇ ਉੱਤੇ ਘਨੌਲੀ ਇੱਕ ਆਉਂਦਾ ਵਾ ਛੋਟਾ ਜਿਹਾ ਕਸਬਾ, ਉਹਨੂੰ ਪਾਰ ਕਰਕੇ ਆਪਾਂ ਜਿਹੜਾ ਕਿ ਪਹੁੰਚ ਜਾਂਦੇ ਆ Gurudwara Parivar Vichoda Sahib ਨਾ। ਤੇ ਪਰਿਵਾਰ ਵਿਛੋੜਾ ਸਾਹਿਬ ਦਾ ਕੀ ਇਤਿਹਾਸ ਆ ਉਹ ਅੱਗੇ ਚੱਲ ਕੇ ਤੁਹਾਨੂੰ ਸਾਰਾ ਵੀਡੀਓ 'ਚ ਦੇਖਣ ਨੂੰ ਮਿਲ ਜੂਗਾ। ਤੇ ਆਓ ਫਿਰ ਚੱਲਦੇ ਆ Gurudwara Parivar Vichoda Sahib ਦੇ ਨਾਲ ਦਰਸ਼ਨ ਕਰਦੇ ਆ, ਨਾਲੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਆ ਜੀ। ਆਪਣੇ ਕੋਲ ਨਾ ਸਕੂਲੀ ਬੱਚੇ ਆ ਗਏ ਆ, ਸਕੂਲੀ ਬੱਚੇ ਕਹਿੰਦੇ ਹਨਾ ਵੀ ਸਾਨੂੰ ਵੀ ਵੀਡੀਓ ਵਿੱਚ ਲਓ, ਤੇ ਸਕੂਲੀ ਬੱਚੇ ਜੈਕਾਰਾ ਬੁਲਾ ਲਗੇ ਜੀ। ਜੈਕਾਰਾ ਬੁਲਾਓ ਬੱਚਿਓ।
ਜੈਕਾਰੇ ਜਾਵੇ ਨਿਹਾਲ ਹੋ ਜਾਵੇ, ਦਸਮ ਪਿਤਾ ਦੇ ਚਰਨਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਅਕਾਲ ਹੀ ਅਕਾਲ ਹੈ ਜੀ, ਧੰਨ ਧੰਨ ਦਸਵੇਂ ਪਾਤਸ਼ਾਹ ਦਾ। ਹੁਣ ਆਪਾਂ ਚੱਲਦੇ ਹਾਂ ਦਰਸ਼ਨ ਕਰਨ ਵਾਸਤੇ ਨਾ ਪਰਿਵਾਰ ਵਿਛੋੜਾ ਸਾਹਿਬ ਨਾ, ਤੇ ਆ ਉਹ ਭਾਵੁਕ ਥਾਂ ਜੀ ਜਿੱਥੇ ਨਾ ਗੁਰੂ ਪਾਤਸ਼ਾਹ ਤੇ ਮਾਤਾ ਗੁਜਰੀ ਨਾਲ ਜਿਹੜਾ ਕਿ ਛੋਟੇ ਸਾਹਿਬਜ਼ਾਦਿਆਂ ਨਾਲ ਪਰਿਵਾਰ ਵਿਛੋੜਾ ਪੈ ਗਿਆ, ਉਸ ਤੋਂ ਬਾਅਦ ਕਦੇ ਨਹੀਂ ਮਿਲਾਪ ਹੋਇਆ ਜੀ। ਆਓ ਫਿਰ ਚੱਲਦੇ ਹਾਂ ਤੇ ਦਰਸ਼ਨ ਦੀਦਾਰ ਕਰਦੇ ਹਾਂ ਜੀ।
ਬਾਬਾ ਜੀ ਦੇ ਚੈਨਲ ਨੂੰ Like ਕਰੋ ਤੇ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।
ਸਬਸਕ੍ਰਾਈਬ
ਲਓ ਜੀ, ਮੁੰਡਿਆਂ ਨੇ ਕਹਿਤਾ ਵਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਹੁਣ ਪੱਕਾ ਤੁਸੀਂ ਯਾਰ ਚੈਨਲ ਨੂੰ ਸਬਸਕ੍ਰਾਈਬ ਕਰ ਹੀ ਲਿਓ ਹਨਾ।
ਲੋ ਜੀ, ਹੁਣ ਆਪਾਂ ਉੱਪਰ ਚੱਲੇ ਆ ਤੇ ਕਾਫੀ ਚੜ੍ਹਾਈ ਦੇ ਉੱਤੇ ਗੁਰਦੁਆਰਾ ਸਾਹਿਬ ਹੈ ਸੁਸ਼ੋਭਿਤ ਆ ਤੇ ਪੌੜੀਆਂ ਵੀ ਕਾਫੀ ਆ, ਦੇਖ ਸਕਦੇ ਹੋ ਨਾ। ਤੇ ਬੜਾ ਖੂਬਸੂਰਤ ਗੁਰਦੁਆਰਾ ਸਾਹਿਬ ਹੈਗਾ ਵਾ, ਕਿਲ੍ਹਾ ਨੁਮਾ ਜਿਹੜਾ ਕਿ ਪੁਰਾਤਨ ਦਿੱਖ ਦੇ ਰੱਖੀ ਆ, ਦੇਖ ਸਕਦੇ ਹੋ। ਲੋ ਜੀ, ਦਰਬਾਰ ਸਾਹਿਬ ਤੇ ਆਪਾਂ ਤੁਹਾਨੂੰ ਦਰਸ਼ਨ ਕਰਾ ਦਿੱਤਾ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੀ ਦੇ, ਹਨਾ। ਤੇ ਇਤਿਹਾਸ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝ ਕਰਾਂਗੇ, ਹਨਾ। ਥੱਲੇ ਇਤਿਹਾਸ ਦੇ ਬੋਰਡ ਲੱਗੇ, ਹਨਾ। ਤੇ ਅੰਦਰ ਮਹਾਰਾਜ ਦਾ ਦਰਬਾਰ ਸਾਹਿਬ ਹੈ ਜੀ, ਹਨਾ ਜੀ। ਤੇ ਆ ਉੱਤੇ ਆ ਗਿਆ ਜੀ ਗੁੰਬਦ। ਤੇ ਕਾਫੀ ਸੜਕ ਨਾਲੋਂ ਤੁਸੀਂ ਦੇਖ ਸਕਦੇ ਹੋ ਕਾਫੀ ਉਚਾਈ ਦੇ ਉੱਤੇ ਹੈ ਨਾ, ਪੂਰਾ ਸਾਰਾ ਦਾ ਸਾਰਾ ਇਲਾਕਾ ਇੱਥੋਂ ਸਾਰਾ ਦਿਖਦਾ ਵਾ ਨਾ, ਜਿੰਨਾ ਵੀ ਆ ਸਭ ਐਂ ਲੱਗਦਾ ਥੱਲੇ ਥੱਲੇ ਹੀ ਹੈ ਨਾ, ਵੀ ਇੰਨੀ ਚੜ੍ਹਾਈ ਦੇ ਉੱਤੇ ਗੁਰਦੁਆਰਾ ਸਾਹਿਬ ਹੈਗਾ ਵਾ ਨਾ। ਇੱਕ ਉਧਰ ਸਾਹਮਣੇ ਵੀ ਗੁਰਦੁਆਰਾ ਸਾਹਿਬ ਹੈਗਾ ਵਾ, ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾਨਾ। ਉਹ ਗੁਰਦੁਆਰਾ ਸਾਹਿਬ ਮੈਨੂੰ ਪਤਾ ਨਹੀਂ ਜੀ ਕਿਹੜਾ ਹੈਗਾ, ਤੇ ਇਹਦੇ ਲਈ ਆਪਾਂ ਗਲਤੀ ਮੰਗਦੇ ਹਾਂ। ਤੇ ਬਾਕੀ ਆ ਗੁਰਦੁਆਰਾ ਵਿਛੋੜਾ ਸਾਹਿਬ ਜੀ ਦਾ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾ ਰਹੇ ਆ ਜੀ। ਜਿਹੜਾ ਬਾਹਰੋਂ ਦਿੱਖ ਦਿੱਤੀ ਆ ਜੀ, ਉਹ ਕਿਲ੍ਹਾ ਨੁਮਾ ਦਿੱਖ ਦੇ ਰੱਖੀ ਆ। ਹੁਣ ਆਪਾਂ ਥੱਲੇ ਚੱਲਦੇ ਆ। ਆਹ ਦੇਖੋ ਜੀ, ਉਹ ਜਿਹੜੀ ਮੇਨ ਐਂਟਰੈਂਸ ਵਾ ਜੀ, ਉੱਥੋਂ ਸਿੱਧਾ ਆ ਰਿਹਾ ਜੀ। ਉਹ ਸਾਹਮਣੇ ਸਰੋਵਰ ਵੀ ਬਣਿਆ ਪਿਆ, ਸਰੋਵਰ ਵੀ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ ਜੀ। ਆਹ ਦੇਖੋ ਜੀ, ਆਹ ਸਾਹਮਣੇ ਸਰੋਵਰ ਬਣਿਆ, ਜਿਨ੍ਹਾਂ ਨੇ ਇਸ਼ਨਾਨ ਸਰੋਵਰ 'ਚ ਕਰਨਾ ਹੁੰਦਾ ਕਰ ਲੈਂਦੇ ਆ ਨਾ ਜੀ। ਲੋ ਜੀ, ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੀ ਦਾ ਸੰਖੇਪ ਇਤਿਹਾਸ ਬੋਰਡ ਅਤੇ ਸਾਰਾ ਉਹ ਇਤਿਹਾਸ ਲਿਖਿਆ ਪਿਆ ਜਿਹੜਾ ਤੁਸੀਂ ਪੜ੍ਹ ਕੇ ਅੱਗੇ ਸਾਂਝ ਵੀ ਪਾ ਸਕਦੇ ਹੋ, ਨਾਲੇ ਤੁਸੀਂ ਆਪ ਵੀ ਸਾਰੀ ਜਾਣਕਾਰੀ ਲੈ ਸਕਦੇ ਹੋ ਨਾ। ਇੱਥੇ ਸਾਰਾ ਉਹ ਇਤਿਹਾਸ ਵਾ ਜਦੋਂ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਆਪਣਾ ਅਨੰਦਪੁਰ ਸਾਹਿਬ ਨੰਦਾ ਦੀ ਪੁਰੀ ਨੂੰ ਛੱਡ ਕੇ ਹਨਾ, ਉੱਥੋਂ ਆਪਣਾ ਕਿਲ੍ਹਾ ਨੂੰ ਛੱਡ ਕੇ ਤੇ ਆਪਣਾ ਜਿਹੜਾ ਇਸ ਸਥਾਨ ਦੇ ਉੱਤੇ ਆ ਕੇ ਮਾਤਾ ਗੁਜਰੀ ਜੀ ਨਾਲ ਪਰਿਵਾਰ ਵਿਛੋੜਾ ਹੋ ਜਾਂਦਾ ਵਾ ਨਾ, ਛੋਟੇ ਸਾਹਿਬਜ਼ਾਦਿਆਂ ਨਾਲ ਹਨਾ। ਸੋਚ ਕੇ ਦੇਖੋ ਦਿਨ ਕਿਹੋ ਜਿਹਾ ਹੋਏਗਾ, ਮਨ ਭਾਵੁਕ ਹੋ ਜਾਂਦਾ ਜੀ ਨਾ, ਅੱਖਾਂ 'ਚ ਅੱਥਰੂ ਆ ਜਾਂਦੇ ਨਾ, ਵੀ ਇੰਨਾ ਮਹਾਨ ਪਵਿੱਤਰ ਇਤਿਹਾਸ ਹੈ ਨਾ, ਵੀ ਸਾਨੂੰ ਨਾ ਹੀ ਕਿੱਥੇ ਪੜ੍ਹਾਇਆ ਜਾਂਦਾ, ਨਾ ਹੀ ਦੱਸਿਆ ਜਾਂਦਾ ਨਾ। ਤੇ ਬਸ ਉਹੀ ਗੱਲ ਹੈ ਜੀ, ਜਿੱਥੋਂ ਤੱਕ ਬੰਦਾ ਇਸ ਸਥਾਨ 'ਤੇ ਨਾ ਪਹੁੰਚੇ ਉਦੋਂ ਤੱਕ ਇਤਿਹਾਸ ਦਾ ਪਤਾ ਨਹੀਂ ਚੱਲਦਾ ਨਾ ਜੀ, ਕਿਉਂਕਿ YouTube 'ਤੇ ਵੀ ਫੇਕ ਇਤਿਹਾਸ ਦੱਸਣ ਵਾਲੇ ਬਹੁਤ ਯੂਟਿਊਬਰ ਭਰੇ ਪਏ ਆ ਨਾ। ਤੇ ਪਰ ਆਪਣੀ ਕੋਸ਼ਿਸ਼ ਆ ਕਿ ਗੁਰੂ ਪਾਤਸ਼ਾਹ ਕਿਰਪਾ ਮਿਹਰ ਕਰਨ ਹਨਾ, ਕਿ ਤੁਹਾਡਾ ਸਾਰਿਆਂ ਦਾ ਸੰਗਤ ਦਾ ਪਿਆਰ ਹਨਾ, ਵੀ ਆਪਾਂ ਤੁਹਾਨੂੰ ਸਹੀ ਇਤਿਹਾਸ ਉਸ ਸਥਾਨ 'ਤੇ ਜਾ ਕੇ ਵਿਜ਼ਿਟ ਕਰਕੇ ਨਾ ਦੱਸੀਏ। ਤੇ ਆਹ ਗੁਰਦੁਆਰਾ ਸਾਹਿਬ ਜੀ ਦਾ ਥੱਲੇ ਦਾ ਮਾਹੌਲ ਆ ਜੀ ਨਾ, ਜਿਹੜਾ ਕਿ ਮੇਨ ਜਿਹੜਾ ਕਿ ਗਰਾਊਂਡ ਫਲੋਰ ਆ ਹਨਾ ਜੀ। ਤੇ ਇੰਸਟਾਗ੍ਰਾਮ ਤੇ ਵੀ ਆਪਾਂ ਰੀਲ ਪਾਈ ਆ ਸ਼ੋਰਟ ਦੇ ਵਿੱਚ, ਜਿਨ੍ਹਾਂ ਨੇ ਦੇਖਣੀ ਜਾਣਕਾਰੀ ਲੈਣੀ ਉਹ ਆਪਣੇ ਜਾ ਕੇ ਇਸ ਡਿਸਕ੍ਰਿਪਸ਼ਨ 'ਚ ਆਈਡੀ ਮੈਂਸ਼ਨ, ਉੱਤੇ ਜਾ ਕੇ ਆਪਣਾ ਤੁਸੀਂ ਲੈ ਸਕਦੇ ਹੋ ਨੌਲੇਜ ਹਨਾ ਜੀ, ਵੀਡੀਓ ਦੇਖ ਸਕਦੇ ਹੋ ਰੀਲ ਦੇ ਵਿੱਚ ਹਨਾ, ਕਿਉਂਕਿ ਬਾਕੀ ਮੇਨ ਨੌਲੇਜ ਤੇ ਜੀ ਦੇਖੋ ਲੌਂਗ ਵੀਡੀਓ ਦੇਖ ਕੇ ਹੀ ਤੁਹਾਨੂੰ ਪਤਾ ਚੱਲਣਾ ਹਨਾ, ਸ਼ੋਰਟ ਦੇ ਵਿੱਚ ਫਿਰ ਵੀ ਚਲੋ ਸੰਖੇਪ 'ਚ ਪਤਾ ਚੱਲ ਜਾਂਦਾ, ਪਰ ਉਹ ਗੱਲ ਨਹੀਂ ਬਣਦੀ ਨਾ। ਪਰ ਫਿਰ ਵੀ ਚਲੋ ਕਈਆਂ ਨੂੰ ਹੁੰਦਾ ਕਿ ਸਾਡੇ ਕੋਲ ਟਾਈਮ ਸਮਾਂ ਘੱਟ ਹੁੰਦਾ, ਚਲੋ ਉਹ ਵੀਰ ਜਾ ਕੇ ਇੰਸਟਾਗ੍ਰਾਮ ਤੇ ਆਈਡੀ ਫੋਲੋ ਕਰ ਲੈਣ, ਇੰਸਟਾਗ੍ਰਾਮ ਤੇ ਉਹਨਾਂ ਨੂੰ ਸਾਰਾ ਕੁਛ ਸ਼ੋਰਟ ਦੇ ਵਿੱਚ ਵੀਡੀਓ ਦੇਖਣ ਨੂੰ ਮਿਲ ਜਾਣਗੇ ਗੁਰੂ ਇਤਿਹਾਸ ਸਥਾਨਾਂ ਦੀ ਜੀ। ਤੇ ਲੋ ਜੀ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਏ ਆ Gurudwara Parivar Vichoda Sahib ਜੀ ਦੇ ਹਨਾ। ਤੇ ਆਹੀ ਉਹ ਸਥਾਨ ਹੈ ਜੀ ਜਿੱਥੇ ਕਿ ਸਰਸਾ ਨਦੀ ਦਾ ਕੰਢਾ ਵੀ ਬਿਲਕੁਲ ਨਾਲ ਹੀ ਹੈ ਨਾ। ਇਸੇ ਸਥਾਨ ਦੇ ਉੱਤੇ ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਮਾਤਾ ਗੁਜਰੀ ਜੀ ਦੇ ਨਾਲ ਪਰਿਵਾਰ ਵਿਛੋੜਾ ਆ ਜਾਂਦਾ, ਛੋਟੇ ਸਾਹਿਬਜ਼ਾਦਿਆਂ ਦੇ ਨਾਲ ਹਨਾ, ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਨਾਲ ਹਨਾ। ਸੱਤ ਪੋਹ ਨੂੰ ਵਿਛੋੜਾ ਮਤਲਬ ਕਿ ਪੈ ਜਾਂਦਾ ਵਾ ਜੀ। ਉਸ ਤੋਂ ਬਾਅਦ ਕਦੇ ਵੀ ਮਿਲਾਪ ਨਹੀਂ ਹੋਇਆ ਗੁਰੂ ਪਾਤਸ਼ਾਹ ਦਾ ਆਪਣੇ ਪਰਿਵਾਰ ਦੇ ਨਾਲ ਹਨਾ। ਕਿੰਨੇ ਮਹਾਨ ਪਵਿੱਤਰ ਉਹਨਾਂ ਨੇ ਮਤਲਬ ਕਿ ਕੁਰਬਾਨੀਆਂ ਕੀਤੀਆਂ ਕਿ ਸਾਨੂੰ ਖੁਸ਼ ਦੇਖਣ ਲਈ ਹਨਾ, ਵੀ ਸਾਡੇ ਪਰਿਵਾਰ ਆਬਾਦ ਰਹਿਣ, ਖੁਸ਼ਹਾਲ ਰਹਿਣ, ਤੇ ਗੁਰੂ ਪਾਤਸ਼ਾਹ ਨੇ ਆਪਣਾ ਪਰਿਵਾਰ ਨੂੰ ਵਿਛੋੜਾ ਪਾ ਕੇ ਵਿਛੋੜਾ ਪਾ ਲਿਆ ਹਨਾ ਜੀ। ਕੈਸੀ ਉਹੋ ਜਿਹੀ ਰਾਤ ਹੋਏਗੀ ਨਾ, ਸੋਚ ਕੇ ਦੇਖੋ ਨਾ, ਮਨ ਭਾਵੁਕ ਹੋ ਜਾਂਦਾ ਵਾ ਨਾ। ਦਾਸ ਦਾ ਮਨ ਬੜਾ ਭਾਵੁਕ ਹੋਇਆ ਵਾ ਇੱਥੇ ਆ ਕੇ। ਤੇ Safar e shahadat ਉਹਨਾਂ ਨੂੰ ਕਿ ਤੁਸੀਂ ਆ ਕੇ ਜਦੋਂ ਇੱਥੇ ਦਰਸ਼ਨ ਦੀਦਾਰ ਕਰੋਗੇ ਤੁਹਾਨੂੰ ਪਤਾ ਲੱਗੂਗਾ ਇੱਥੇ ਮਹਿਸੂਸ ਕੀ ਹੁੰਦਾ ਵਾ ਨਾ ਜੀ। ਗੱਲ ਐਵੇਂ ਆ ਜੀ, ਦੇਖੋ ਬਾਬਾ ਕੁੰਮਾ ਮਾਸ਼ਕੀ ਜੀ ਦੀ ਜਿਹੜੀ ਕਿ ਛੰਨ ਸੀ ਇੱਥੇ, ਮਤਲਬ ਕਿ ਝੋਪੜੀ ਸੀ, ਉੱਥੇ ਉਹਨਾਂ ਨੇ ਮਤਲਬ ਕਿ ਮਾਤਾ ਗੁਜਰੀ ਜੀ ਨੇ ਮਤਲਬ ਕਿ ਇੱਥੇ ਰਹੇ ਹਨਾ, ਉਹ ਉਹਨਾਂ ਨੇ ਮਤਲਬ ਕਿ ਇੱਥੇ ਰਾਤ ਰਹੇ। ਤੇ ਉਸ ਤੋਂ ਬਾਅਦ ਜਿਹੜਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰੀ ਜੀ ਦੇ ਬਾਬਾ ਕੁੰਮਾ ਮਾਸ਼ਕੀ ਜੀ ਨੇ ਸੇਵਾ ਕੀਤੀ, ਕਿਉਂਕਿ ਉਹ ਮਲਾਹ ਸਨ ਹਨਾ, ਬੇੜੀ ਪਾਰ ਲੈ ਕੇ ਜਾਂਦੇ ਸੀ, ਨਦੀ ਤੋਂ ਆਰ ਪਾਰ ਕਰਵਾਉਂਦੇ ਸਨ ਹਨਾ ਜੀ। ਤੇ ਇਸ ਕਰਕੇ ਮਤਲਬ ਕਿ ਉਹਨਾਂ ਦੀ ਛੰਨ ਸੀ, ਝੋਪੜੀ ਸੀ, ਉੱਥੇ ਫਿਰ ਰਹਿੰਦੇ ਆ, ਰਹਿ ਕੇ ਤੇ ਮਤਲਬ ਕਿ ਉਹ ਸੇਵਾ ਪਾਣੀ ਕਰਦੇ, ਬੜੇ ਮਤਲਬ ਕਿ ਉਹ ਵੀ ਭਾਵੁਕ ਹੋ ਜਾਂਦੇ ਆ ਨਾ ਬਾਬਾ ਕੁੰਮਾ ਮਾਸ਼ਕੀ ਜੀ ਹਨਾ। ਉਹਨਾਂ ਦੀ ਵੱਡੀ ਕੁਰਬਾਨੀ ਹੈ ਨਾ ਵੀ ਉਹਨਾਂ ਨੇ ਉਸ ਹਾਲਾਤਾਂ ਵਿੱਚ ਜਿਸ ਸਮੇਂ ਮੁਗਲ ਫੌਜਾਂ ਪਿੱਛੇ ਲੱਗੀਆਂ ਸੀ ਨਾ, ਤੇ ਆਸੇ ਸਥਾਨ ਦੇ ਉੱਤੇ ਗੁਰੂ ਪਾਤਸ਼ਾਹ ਨੇ ਆਸਾ ਦੀ ਵਾਰ ਨੂੰ ਉਸਾਰਿਆ ਸੀ ਨਾ, ਆਸਾ ਦੀ ਵਾਰ ਦੀ ਬਾਣੀ ਪੜ੍ਹੀ ਸੀ ਗੁਰੂ ਪਾਤਸ਼ਾਹ ਨੇ ਨਾ, ਜਦੋਂ ਮੁਗਲ ਫੌਜਾਂ ਨੇ ਆਪਣਾ ਕਸਮਾਂ ਤੋੜੀਆਂ ਕੁਰਾਨ ਦੀਆਂ ਤੇ ਹਿੰਦੂ ਰਾਜੇ ਜਿਹੜੇ ਆਪਣੇ ਹੈਗੇ ਸੀ ਆਪਣਾ 22 ਧਾਰ ਦੇ ਰਾਜੇ, ਉਹਨਾਂ ਨੇ ਕਸਮਾਂ ਤੋੜ ਕੇ ਗਊ ਦੀਆਂ ਜਿਹੜੀ ਕਸਮਾਂ ਖਾਧੀਆਂ ਸੀ ਨਾ, ਤੇ ਉਹ ਤੋੜ ਕੇ ਤੇ ਗੁਰੂ ਪਾਤਸ਼ਾਹ ਪਿੱਛੇ ਫੌਜਾਂ ਲਾਤੀਆਂ। ਜਦੋਂ ਕਿ ਬਾਬਾ ਉਦੇ ਸਿੰਘ ਜੀ ਜਿਹੜੇ ਕਿ ਆਪਣਾ ਉੱਥੇ ਹੀ ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਨੂੰ ਮਤਲਬ ਕਿ ਗਾਟੇ ਲਾਉਂਦੇ ਹੋਏ, ਉਹਨਾਂ ਨੂੰ ਮਾਰਦੇ ਖਤਮ ਕਰਦੇ ਕਰਦੇ ਆਪ ਹੀ ਜੂਝ ਕੇ ਸ਼ਹੀਦ ਹੋ ਜਾਂਦੇ ਆ ਨਾ। ਐਸੇ ਸਥਾਨ ਦੇ ਉੱਤੇ ਉਹ ਸਾਰਾ ਇਤਿਹਾਸ ਵਾਪਰਦਾ ਵਾ। ਬਾਕੀ ਇਤਿਹਾਸ ਦੇ ਬੋਰਡ ਹੈਗੇ ਜੋ ਇਤਿਹਾਸ ਦੇ ਬੋਰਡ ਤੇ ਆਪ ਜੀ ਜ਼ਰੂਰ ਦਰਸ਼ਨ ਕਰਕੇ, ਵਿੱਚ ਦੀ ਮੈਂ ਲਾ ਰਿਹਾ ਵਾਂ ਇਤਿਹਾਸ ਦੇ ਬੋਰਡ, ਆਪ ਜ਼ਰੂਰ ਦਰਸ਼ਨ ਕਰੋ। ਸਾਰੇ ਇਤਿਹਾਸ ਐਸੇ ਸਥਾਨ ਉੱਤੇ ਮਤਲਬ ਕਿ ਹੋਇਆ ਵਾ ਨਾ, ਤੇ ਇਸ ਸਥਾਨ ਦੇ ਉੱਤੇ ਆ ਕੇ ਤੁਹਾਨੂੰ ਪਤਾ ਲੱਗੂਗਾ ਵੀ ਹਾਂ ਕਿੰਨਾ ਮਹਾਨ ਪਵਿੱਤਰ ਇਤਿਹਾਸ ਹੈ ਸਿੱਖ ਧਰਮ ਦਾ। ਇਸ ਕਰਕੇ ਸਾਡਾ ਵਿਲੱਖਣ ਇਤਿਹਾਸ ਹੈ ਜੀ ਸਿੱਖ ਧਰਮ ਦਾ। ਇਹਨੂੰ ਵੱਧੋ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਫਰਜ਼ ਪੂਰਾ ਕਰੋ ਹਨਾ। ਇਕੱਲਾ ਦਾਸ ਦਾ ਫਰਜ਼ ਨਹੀਂਗਾ, ਤੁਹਾਡਾ ਸਾਰਾ ਸਾਧ ਸੰਗਤ ਦਾ ਫਰਜ਼ ਹੈ, ਕਿਉਂਕਿ ਇਤਿਹਾਸ ਸਭ ਦਾ ਸਾਂਝਾ ਜੀ ਹਨਾ। ਤੇ ਇਤਿਹਾਸ ਜਦੋਂ ਸਹੀ ਹੋਵੇ ਨਾ ਤਾਂ ਉਹਨੂੰ ਅੱਗੇ ਸ਼ੇਅਰ ਕਰੋ ਵੀ ਯੂਟਿਊਬਰ ਬਹੁਤ ਫੇਕ ਇਤਿਹਾਸ ਦੱਸਦੇ ਆ, ਪਰ ਉਹਨਾਂ ਨੂੰ ਅਸਲ 'ਚ ਪਤਾ ਨਹੀਂ ਕਿ ਇਹਨਾਂ ਦੀ ਇੱਕ ਦਿਨ ਹਰਜਾਨਾ ਭੁਗਤਣਾ ਪਊਗਾ ਨਾ ਜੀ। ਤੇ ਬਸ ਦਾਸ ਇੱਥੇ ਹੀ ਨਾ ਮੈਨੂੰ ਇਤਿਹਾਸ ਦਾ ਜੇ ਕੋਈ ਗਲਤੀ ਭੁੱਲ ਹੋ ਜੇ ਉਹਦੇ ਲਈ ਖਿਮਾ ਚਾਹੁੰਦਾ ਵਾ ਨਾ। ਤੇ ਬਸ ਇੱਥੇ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਮਿਲਾਂਗੇ ਨਵੇਂ ਸਫ਼ਰ ਨਵੇਂ ਇਤਿਹਾਸਕ ਵੀਡੀਓ ਵਿੱਚ ਨਾ, ਤੇ ਕੋਸ਼ਿਸ਼ ਕਰਾਂਗੇ ਨਾ ਵੀ ਆਪਾਂ ਤੁਹਾਨੂੰ ਨਵੀਂ ਤੋਂ ਨਵੀਂ ਚੀਜ਼ ਦਿਖਾਈਏ ਨਾ, ਵੀ ਹੋਰ ਮਤਲਬ ਕਿ ਆਪਣੇ ਚੈਨਲ ਤੇ ਵਧੀਆ ਕੰਸੈਪਟ ਆਈਏ ਨਾ, ਕਿਉਂਕਿ ਆਪਾਂ ਦੂਜਿਆਂ ਵਾਂਗੂ ਉਹ ਧਿਆਨ ਨਹੀਂ ਦਿੰਦੇ ਵੀ ਕੀ ਕੀ ਗੰਦ ਪੰਦ ਪਾ ਰਹੇ ਆ ਜਾਂ ਨਹੀਂ ਪਾ ਰਹੇ। ਆਪਾਂ ਨੂੰ ਇੰਨਾ ਕਿ ਆਪਾਂ ਇਤਿਹਾਸ ਨੂੰ ਅੱਗੇ ਲੈ ਕੇ ਜਾਣਾ, ਫਸਟ ਨੰਬਰ ਤੇ ਆਪਣਾ ਜਿਹੜਾ ਮਕਸਦ ਹੈ ਇਤਿਹਾਸ ਵਾਲੀ ਹੈ ਨਾ ਜੀ। ਉਸ ਤੋਂ ਬਾਅਦ ਫਿਰ ਜਿਹੜੇ ਦੂਜੇ ਸਥਾਨ ਆ ਜਾਂਦੇ, ਜਿਹੜੀ ਕਿ ਨਵੀਂ ਲੋਕੇਸ਼ਨ ਆ ਗਿਆ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਲੋਕੇਸ਼ਨ ਆ ਨਾ, ਉਹ ਸਾਰੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ। ਤੇ ਚਲੋ ਜੀ, ਮਿਲਾਂਗੇ ਤੁਹਾਨੂੰ ਨਵੇਂ ਵੀਡੀਓ ਵਿੱਚ। ਤੇ ਇੰਸਟਾਗ੍ਰਾਮ ਦੇ ਉੱਤੇ ਰੀਲਸ ਦੇਖਣ ਲਈ ਆਪ ਜੀ ਸਾਡੇ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ, ਜਾ ਕੇ Bhat Sikh Travel ਨਾਮ ਤੇ ਜਾ ਕੇ ਫੋਲੋ ਕਰ ਸਕਦੇ ਹੋ। ਉੱਥੇ ਤੁਹਾਨੂੰ ਸ਼ੋਰਟ ਦੇ ਵਿੱਚ ਇਤਿਹਾਸ ਸੰਖੇਪ ਦੇ ਵਿੱਚ ਦੇਖਣ ਨੂੰ ਮਿਲੂਗਾ। ਤੇ ਉੱਪਰ ਕੀ ਹੈ ਜੀ, ਲੌਂਗ ਵਲੋਗ ਹੁੰਦੇ ਆ ਨਾ, ਤੇ ਇਸ ਕਰਕੇ ਉੱਥੇ ਫਿਰ ਸਾਰੀ ਡਿਟੇਲ ਪ੍ਰੋਪਰ ਹੁੰਦੀ ਹੈ YouTube ਦੇ ਉੱਪਰ, ਪਰ ਇੰਸਟਾਗ੍ਰਾਮ ਤੇ ਸ਼ੋਰਟ ਆਪਾਂ ਮਤਲਬ ਕਿ ਸ਼ੋਰਟ ਦੇ ਵਿੱਚ ਸਾਰੀ ਜਾਣਕਾਰੀ ਸ਼ੇਅਰ ਕਰਨ ਦੀ ਕੋਸ਼ਿਸ਼ ਕਰੀਦੀ ਆ। ਤੇ ਜਾ ਕੇ ਫੋਲੋ ਕਰੋ, YouTube ਨੂੰ ਸਬਸਕ੍ਰਾਈਬ ਕਰੋ। ਇੱਥੇ ਫਤਿਹ ਗਜਾਨੇ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।